ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਮੈਂ Krishna designing point Budhlada ਤੋਂ ਆਪ ਸਭ ਦਾ ਇਸ ਵੀਡੀਓ ਵਿੱਚ ਸਵਾਗਤ ਕਰਦਾ ਜੀ। ਅੱਜ ਅਸੀਂ ਬਰਬਰੀ ਕਾਟਨ ਤੇ ਬਹੁਤ ਸੋਹਣਾ ਸੂਟ ਰੈਡੀ ਕੀਤਾ ਹੈ ਜੀ। ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੋਇਆ ਜੀ ਤਿਆਰ। ਚੈੱਕ ਕਰ ਸਕਦੇ ਹੋ ਜੀ, ਮਹਿਰੂਨ ਕਲਰ ਨਾਲ ਲਾਈਟ ਪੀਚ ਕਲਰ ਤੇ ਯੈਲੋ ਕਲਰ ਨਾਲ ਬਣਾਇਆ ਗਿਆ ਜੀ ਫਲਾਵਰ, ਤੇ ਇਸ ਦੇ ਵਿੱਚ ਛੋਟੇ ਛੋਟੇ ਜਰੀ ਦੀ ਟੱਚ ਦਿੱਤੀ ਗਈ ਹੈ ਜੀ, ਜਿਸ ਨਾਲ ਇਹ ਬਹੁਤ ਸੋਹਣੇ ਸੂਟ ਲੱਗ ਰਹੇ ਨੇ ਜੀ। ਕਾਟਨ ਦਾ ਇਹ ਸੂਟ ਹੈ ਜੀ। ਘੇਰੇ ਤੇ ਇਸਦੇ ਬੂਟੀਆਂ ਆਣਗੀਆਂ ਜੀ ਤੇ ਇਸ ਦੀ ਬਾਜੂ ਤੇ ਬਾਟਮ ਵਰਕ ਕੀਤੀ ਹੋਈ ਜੀ। ਇਹ ਇਸ ਦੀ ਬਾਟਮ ਹੈ ਜੋ ਤੁਸੀਂ ਦੇਖ ਰਹੇ ਹੋ ਜੀ। ਬਾਟਮ ਤੇ ਵਰਕ ਆਇਆ ਹੋਇਆ ਜੀ, ਦੇਖ ਸਕਦੇ ਹੋ। ਨੀਚੇ ਲਾਈਨ ਬਣਾ ਕੇ ਉੱਪਰ ਬਾਟਮ ਤੇ ਡਿਫਰੈਂਟ ਜਿਹਾ ਡਿਜ਼ਾਈਨ ਬਣਾਇਆ ਗਿਆ ਜੀ ਤੇ ਇਸ ਦੇ ਠੀਕ ਛੱਤੀ ਇੰਚ ਉੱਪਰ ਦੂਸਰੀ ਬਾਟਮ ਬਣਾਈ ਗਈ ਹੈ ਜੀ। ਤੁਸੀਂ ਇਸ ਨੂੰ ਗੋਡਿਆਂ ਵਾਲੀ ਸਲਵਾਰ ਬਣਾ ਸਕਦੇ ਹੋ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਤਿਆਰ ਹੋਇਆ ਜੀ ਇਹ। ਇਸ ਇਸ ਦਾ ਘੇਰਾ ਰਹਿਣ ਵਾਲਾ ਜੀ ਚੌਵੀ ਚੌਵੀ ਇੰਚ ਤੋਂ, ਵੀਹ ਇੰਚ ਤੋਂ ਚੌਵੀ ਇੰਚ ਤੁਸੀਂ ਜਿੰਨੀ ਵੀ ਰੱਖ ਸਕਦੇ ਹੋ। ਤੇ ਇਸ ਦੀ ਬਾਜੂ ਤੇ ਵੀ ਵਰਕ ਕੀਤਾ ਗਿਆ ਜੀ। ਬਾਜੂ ਦਾ ਵਰਕ ਦੇਖ ਸਕਦੇ ਹੋ, ਤਿੰਨ ਤਿੰਨ ਬੂਟੀਆਂ ਬਣਾਈਆਂ ਗਈਆਂ ਨੇ ਜੀ ਨੀਚੇ ਲਾਈਨ ਬਣਾ ਕੇ। ਬਹੁਤ ਸੋਹਣੀਆਂ ਬਾਜੂ ਬਣਾਈਆਂ ਗਈਆਂ ਨੇ ਜੀ ਇਸ ਦੀਆਂ। ਇਹਦੇ ਫਰੰਟ, ਬਾਜੂ, ਬੋਟਮ ਤੇ ਵਰਕ ਕੀਤਾ ਗਿਆ ਜੀ, ਦੇਖ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਸਾਢੇ ਤੇਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਵਿਦ ਦੁਪੱਟਾ। ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਜੀ ਇਹ। ਇਸ ਤੋਂ ਬਾਅਦ ਦੂਸਰਾ ਕਲਰ ਆਹ ਵਾਲਾ ਜੀ। ਦੂਸਰੇ ਕਲਰ ਤੇ ਵੀ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਉਸ ਅਕੋਰਡਿੰਗ ਲਗਾਏ ਗਏ ਨੇ ਜੀ। ਬਹੁਤ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਲਗਾਏ ਗਏ ਨੇ ਜੀ, ਦੇਖ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਸੂਟਾਂ ਨੂੰ ਰੈਡੀ ਕੀਤਾ ਗਿਆ ਜੀ। ਸੇਮ ਡਿਜ਼ਾਈਨ ਰਹੂਗਾ ਜੀ, ਸੇਮ ਘੇਰਾ ਲੈਂਥ ਰਹੂਗੀ ਜੀ ਗਲੇ ਦੀ। ਤੁਸੀਂ ਇਸ ਨੂੰ ਚਾਲੀ ਇੰਚ ਤੋਂ ਲੈ ਕੇ ਪੰਤਾਲੀ ਇੰਚ ਤੱਕ ਰੈਡੀ ਕਰ ਸਕਦੇ ਹੋ ਜੀ। ਚਾਲੀ ਤੋਂ ਲੈ ਕੇ ਪੰਤਾਲੀ ਇੰਚ ਤੱਕ ਇਸ ਸੂਟ ਨੂੰ ਰੈਡੀ ਕਰ ਸਕਦੇ ਹੋ ਤੁਸੀਂ। ਘੇਰਾ ਵੀ ਤੁਸੀਂ ਇਸ ਦਾ ਵੀਹ ਇੰਚ ਤੋਂ ਲੈ ਕੇ ਬਾਈ, ਤੇਈ, ਚੌਵੀ, ਚੌਵੀ ਇੰਚ ਤੱਕ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਇਸ ਦੀ ਬਾਟਮ ਤੇ ਵੀ ਸੇਮ ਵਰਕ ਕੀਤਾ ਗਿਆ ਜੀ, ਦੇਖ ਸਕਦੇ ਹੋ ਜੀ। ਬਾਟਮ ਦਾ ਵੀ ਵਰਕ ਹੈ ਜੀ। ਬਹੁਤ ਸੋਹਣੇ ਸੋਹਣੇ ਇਹ ਸੂਟ ਰੈਡੀ ਹੋਏ ਨੇ ਜੀ। ਤੁਸੀਂ ਆਪਣੀ ਮਨਪਸੰਦ ਦੇ ਕਿਸੇ ਵੀ ਕਲਰ ਤੇ ਇਹ ਇਹ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਜੀ। ਕਲਰ ਆਪਸ਼ਨ ਸਾਡੇ ਕੋਲੇ ਮਿਲ ਜਾਵੇਗੀ ਤੁਹਾਨੂੰ। ਤੁਸੀਂ ਸਾਹਮਣੇ ਇਹ ਨੰਬਰ ਤੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਕੋਈ ਵੀ ਕਲਰ ਤੇ ਇਹ ਸੂਟ ਰੈਡੀ ਕਰਵਾ ਸਕਦੇ ਹੋ ਜੀ। ਇਹਦੀ ਬਾਜੂ ਤੇ ਦੇਖ ਸਕਦੇ ਹੋ ਵਰਕ ਜੀ, ਬਾਜੂ ਦਾ ਵਰਕ ਵੀ ਬਹੁਤ ਸੋਹਣਾ ਹੋਇਆਗਾ ਜੀ। ਇਸ ਤੋਂ ਬਾਅਦ ਅਗਲਾ ਕਲਰ ਹੈਗਾ ਜੀ ਆਹ ਵਾਲਾ। ਇਹ ਖਾਦੀ ਕਾਟਨ ਦਾ ਸਟੱਫ ਹੈ ਜੀ। ਖਾਦੀ ਕਾਟਨ ਦਾ ਬਹੁਤ ਸੋਹਣਾ ਸਟੱਫ ਹੈ ਜੀ। ਲਵੈਂਡਰ ਜੀ ਸ਼ੇਡ ਵਾਲਾ ਸਟੱਫ ਹੈ ਜੀ। ਦੇਖ ਸਕਦੇ ਹੋ, ਕਲਰਸ ਇਸ ਦੇ ਵੀ ਉਸ ਅਕੋਰਡਿੰਗ ਹੀ ਲਗਾਏ ਗਏ ਨੇ ਜੀ। ਬੇਬੀ ਪਿੰਕ ਕਲਰ ਨਾਲ ਮਜੈਂਟਾ ਦੀ ਸ਼ੇਡਿੰਗ ਤੇ ਲਾਈਟ ਯੈਲੋ ਨਾਲ ਮਸਟਰਡ ਦੀ ਸ਼ੇਡਿੰਗ। ਬਹੁਤ ਸੋਹਣਾ ਇਹ ਸੂਟ ਰੈਡੀ ਕੀਤਾ ਜੀ। ਇਸ ਦੀ ਅੱਡ ਤੋਂ ਸਲਵਾਰ ਰੈਡੀ ਕੀਤੀ ਹੋਈ ਹੈ ਜੀ, ਦੇਖ ਸਕਦੇ ਹੋ। ਢਾਈ ਮੀਟਰ ਦੀ ਸਲਵਾਰ ਹੈ ਜੀ ਇਸ ਦੀ ਤੇ ਪੂਰਾ ਸੂਟ ਰਹਿਣ ਵਾਲਾ ਜੀ ਪੰਜ ਮੀਟਰ। ਤੁਸੀਂ ਇਹਨਾਂ ਸੂਟਾਂ ਇਹਨਾਂ ਸੂਟਾਂ ਨੂੰ, ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹੋਰ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਸਾਡੇ ਆਉਣ ਵਾਲੀਆਂ ਵੀਡੀਓ ਲਈ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਪਹਿਲਾਂ ਮਿਲ ਜਾਵੇ ਸਭ ਤੋਂ। ਤੇ ਇਹ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰੋ। ਤੇ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਇਹ ਸੂਟ ਰੈਡੀ ਹੋਏ ਨੇ ਜੀ। ਸਾਡਾ ਐਡਰੈਸ ਹੈਗਾ ਜੀ ਨੀਅਰ ਬੱਸ ਸਟੈਂਡ, budhlada. ਸੋ ਇਸ ਤੋਂ ਬਾਅਦ ਇੱਕ ਡਿਜ਼ਾਈਨ ਇਹ ਰੈਡੀ ਕੀਤਾ ਹੋਇਆ ਜੀ, ਦੇਖ ਸਕਦੇ ਹੋ ਡਿਜ਼ਾਈਨ ਬਹੁਤ ਸੋਹਣਾ ਇਹ ਵੀ ਸੂਟ ਰੈਡੀ ਹੋਇਆਗਾ। ਇਸ ਦੇ ਇਹ ਨਿਊ ਡਿਜ਼ਾਈਨ ਆਇਆ ਜੀ ਸਾਡੇ ਕੋਲੇ, ਨਿਊ ਨਿਊ ਡਿਜ਼ਾਈਨ ਰੈਡੀ ਕੀਤਾ ਜੀ। ਇਸ ਦੇ ਘੇਰੇ ਤੇ ਵਰਕ ਕੀਤਾ ਹੋਇਆ, ਘੇਰੇ ਤੇ ਛੋਟੀਆਂ ਛੋਟੀਆਂ ਬੂਟੀਆਂ ਬਣਾਈਆਂ ਗਈਆਂ ਨੇ, ਉੱਪਰ ਪੈਨਲ ਵਰਕ ਹੈ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਇਹ ਵਰਕ ਹੈ ਜੀ। ਇਸ ਦੀ ਅਸੀਂ ਸ਼ਾਰਟ ਵੀਡੀਓ ਵੀ ਅਪਲੋਡ ਕੀਤੀ ਸੀ ਆਪਣੇ ਇਸ ਚੈਨਲ ਤੇ, ਜਿਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ ਆਪ ਸਭ ਦਾ। ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਇਹ ਡਿਜ਼ਾਈਨ ਹੈ ਜੀ। ਇਸ ਦੇ ਵਿੱਚ ਫਲਾਵਰ ਵਗੈਰਾ ਬਹੁਤ ਸੋਹਣੇ ਸੋਹਣੇ ਬਣਾਏ ਗਏ ਨੇ ਜੀ। ਸਕਿਨ ਕਲਰ ਦਾ ਸੂਟ ਰਹੂਗਾ ਜੀ ਇਹ। ਤੇ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਲਗਾਏ ਗਏ ਨੇ ਜੀ। ਪੀਚ ਨਾਲ ਲਾਈਟ ਗਾਜਰੀ ਕਲਰ ਦਾ ਕੰਬੀਨੇਸ਼ਨ ਲਗਾਇਆ ਗਿਆ ਜੀ ਤੇ ਮਹਿੰਦੀ ਕਲਰ ਦੀਆਂ ਇਹਦੇ ਵਿੱਚ ਪੱਤੀਆਂ ਲਗਾਈਆਂ ਗਈਆਂ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਇਸ ਤੋਂ ਬਾਅਦ ਨੈਕਸਟ ਕਲਰ ਦੇਖ ਸਕਦੇ ਹੋ ਜੀ, ਆਹ ਵਾਲਾ ਹੈਗਾ ਜੀ ਨੈਕਸਟ ਕਲਰ। ਇਹ ਪੀਚ ਕਲਰ ਦਾ ਸੂਟ ਹੈ ਜੀ। ਇਸ ਤੇ ਫਰੋਜੀ ਕਲਰ ਤੇ ਮਸਟਰਡ ਤੇ ਯੈਲੋ ਕਲਰ ਨਾਲ ਬਹੁਤ ਸੋਹਣਾ ਇਸ ਨੂੰ ਰੈਡੀ ਕੀਤਾ ਗਿਆ ਜੀ। ਬਹੁਤ ਸੋਹਣੀ ਲੁੱਕ ਇਸ ਦੀ ਦਿੱਤੀ ਗਈ ਹੈ ਜੀ। ਇਸ ਦੀ ਬਾਟਮ ਤੇ ਵਰਕ ਹੈ ਜੀ, ਘੇਰੇ ਤੇ ਵਰਕ ਹੈ ਤੇ ਬਾਜੂ ਤੇ ਵਰਕ ਹੈ ਜੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਪੰਦਰਾਂ ਸੌ ਪੰਜਾਹ ਰੁਪਏ, ਪੰਦਰਾਂ ਸੌ ਪੰਜਾਹ ਰੁਪਏ। ਜੇ ਦੁਪੱਟੇ ਨਾਲ ਲੈਣਾ ਹੈ ਤਾਂ ਇਹ ਤੁਹਾਨੂੰ ਮਿਲ ਜਾਵੇਗਾ ਪੰਦਰਾਂ ਸੌ ਪੰਜਾਹ ਦਾ, ਵਿਦ ਸ਼ਿਪਿੰਗ, ਸ਼ਿਪਿੰਗ ਨਾਲ ਲੱਗੇਗਾ ਜੀ ਤੁਹਾਨੂੰ ਇਹ ਸੋਲਾਂ ਸੌ ਪੰਜਾਹ ਰੁਪਏ ਦਾ ਜੀ। ਸੋ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਰੈਡੀ ਕੀਤਾ ਹੈ ਜੀ। ਪੰਜ ਪੰਜ ਮੀਟਰ ਦੇ ਇਹ ਸੂਟ ਰਹਿਣਗੇ ਜੀ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਸੂਟ ਤੇ ਰੈਡੀ ਕਰਵਾ ਸਕਦੇ ਹੋ ਜੀ। ਕਾਟਨ ਤੇ ਕਰਵਾਉਣਾ, ਕਾਟਨ ਤੇ ਕਰਵਾ ਸਕਦੇ ਹੋ, ਹੋਰ ਮਸਲੀਨ, ਹੋਰ ਕਿਸੇ ਫੈਬਰਿਕ ਤੇ ਰੈਡੀ ਕਰਵਾਉਣਾ ਹੈ ਤਾਂ ਉਸ ਤੇ ਵੀ ਕਰਵਾ ਸਕਦੇ ਹੋ, ਜਿਵੇਂ ਜਾਰਜੱਟ, ਮਸਲੀਨ, ਕਿਤੇ ਵੀ। ਸੋ ਵੀਡੀਓ ਵਧੀਆ ਲੱਗੇ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ। ਸਾਡੀਆਂ ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।